ਭਾਜੀ, ਕੀ ਹੋਇਆ? ਕੀ ਕਿਉਂ ਰੋ ਰਹੇ ਹੋ?
ਭਾਜੀ ਯਾਰ, ਪਤਾ ਹੀ ਨਹੀਂ ਲੱਗਿਆ ਯਾਰ, ਗੱਡੀ ਨੂੰ ਅੱਗ ਲੱਗ ਗਈ ਯਾਰ।
ਹਾਂਜੀ ਭਾਈ ਸਾਹਿਬ,
ਇੱਕ ਸਕੂਟਰੀ, ਦੋ ਸਕੂਟਰੀਆਂ ਹੋ ਗਈਆਂ, ਇੱਕ ਕਾਰ ਸੜ ਗਈ, ਇੱਕ ਮੇਰੀ ਗੱਡੀ ਸੜ ਗਈ। ਮਾਲ ਲੋਡ ਸੀ ਉਹਦੇ 'ਚ। ਪਤਾ ਹੀ ਨਹੀਂ ਲੱਗਿਆ ਜੀ ਕੀ ਹੋ ਗਿਆ।
ਕਿਤੇ ਕਿਤੇ ਤੁਹਾਡੇ ਮੁਹੱਲੇ ਤੁਹਾਡੇ ਨਾਲ ਸਾਥ ਖੜਾ ਹੈ ਕਿ ਭਾਜੀ?
ਉਹ ਯਾਰ ਪਤਾ ਹੀ ਨਹੀਂ ਸਾਨੂੰ ਤਾਂ, ਮੈਨੂੰ ਤਾਂ ਆਪ ਨਹੀਂ ਪਤਾ ਲੱਗਿਆ, ਉਹ ਤਾਂ ਮੁੰਡੇ ਨੇ ਰੌਲਾ ਪਾਇਆ। ਕਹਿੰਦੇ ਏਦਾਂ ਏਦਾਂ ਕਰਕੇ ਅੱਗ ਲੱਗ ਗਈ।
ਕਿੰਨੇ ਦਾ ਨੁਕਸਾਨ ਹੋ ਗਿਆ?
ਪਤਾ ਹੀ ਨਹੀਂ, ਇਹ ਨਹੀਂ ਪਤਾ, ਗੱਡੀ ਪੂਰੀ ਫੁੱਕ ਗਈ, ਚਾਰ ਗੱਡੀਆਂ ਫੁੱਕ ਗਈਆਂ ਪੂਰੀਆਂ ਹੀ, ਦੋ ਸਕੂਟਰੀਆਂ ਤੇ ਕਾਰ।
ਤੇ ਕਾਰੋਬਾਰ ਕੀ, ਕਾਰੋਬਾਰ ਕੀ ਕਰਦੇ?
ਬਸ ਗੱਡੀਆਂ ਹੀ ਚਲਾਉਂਦੇ ਆ ਜੀ।
ਅੱਛਾ, ਗੱਡੀ ਮਾਲਕ ਦੀ ਸੀ, ਮਾਲਕ ਦੀ ਗੱਡੀ ਸੀ ਇਹ?
ਆਹ ਗੱਡੀ ਆਪਣੀ ਹੈ, ਗੱਡੀ ਆਪਣੀ ਸੀ,
ਗੱਡੀ ਮਾਲ ਲੋਡ ਸੀਗੀ ਗੱਡੀ
ਮਾਲ
ਮਾਲ ਲੋਡ ਸੀ।
ਕਿੰਨੇ LCD ਸੀ ਤੁਹਾਡੇ ਕੋਲ?
ਹਾਂਜੀ।
ਕਿੰਨੀਆਂ LCD ਸੀਗੀਆਂ?
ਉਹ 29 LCD ਹੈ ਜੀ।
ਚਲੋ ਰੋ ਨਾ ਜੀ, ਕੋਈ ਗੱਲ ਨਹੀਂ, ਠੀਕ ਹੈ ਜੀ।
ਯਾਰ ਪਾਣੀ
ਪਾਣੀ ਪਿਲਾ ਦਿਓ, ਪਾਣੀ ਪਿਲਾ ਦਿਓ ਇਹਨਾਂ ਨੂੰ, ਕੋਈ ਗੱਲ ਨਹੀਂ।
ਰਮਿੰਦਰ ਸਿੰਘ ਹੈ ਜੀ।
ਅੱਛਾ ਭਾਜੀ, ਹੋਇਆ ਕੀ ਉਰੇ?
ਵੀਰੇ, ਅੱਗ ਫੜ ਲਈ ਯਾਰ ਇਹਨਾਂ ਦੇ ਏਸੀ ਦੇ ਨਾ ਕੰਪਰੈਸ਼ਰ ਤੋਂ ਅੱਗ ਫੜੀ ਗਈ ਅੰਦਰੋਂ ਅਤੇ ਸ਼ੋਰਟ ਸਰਕਟ ਨਾਲ।
ਅੱਛਾ ਜੀ।
ਬਾਹਰ ਗੱਦੇ ਵੀ ਪਏ ਹੋਏ ਸੀ ਇਹਨਾਂ ਦੇ, ਇਹਨਾਂ ਦਾ ਗੱਦਿਆਂ ਦਾ ਕਾਰੋਬਾਰ ਸੀ, ਗੱਦੇ ਪਏ ਹੋਏ ਸੀ ਬਾਹਰ ਅਤੇ ਨਾਲ ਗੱਡੀ ਸੀਗੀ ਆਪਣੀ ਖੜ੍ਹੀ, ਲੋਡਿੰਗ ਵਾਲੀ ਇੱਕ ਗੱਡੀ ਸੀਗੀ, ਇੱਕ ਇਹਨਾਂ ਦੀ ਕਾਰ ਸੀ, ਦੋ ਐਕਟੀਵਾ ਸੀਗੀਆਂ।
ਅੱਛਾ,
ਗੱਡੀ ਦੇ ਵਿੱਚ 29 LEDਆਂ ਲੋਡ ਸੀਗੀਆਂ ਜੀ। ਉਹ ਮਤਲਬ ਇਹ ਸਾਰਾ ਨੁਕਸਾਨ ਹੋਇਆ ਜੀ।
ਕਿ ਤੁਹਾਨੂੰ ਕਿੱਦਾਂ ਪਤਾ ਲੱਗਿਆ ਜੀ?
ਸਾਨੂੰ ਤਾਂ ਅਸੀਂ ਅੰਦਰ ਸੀਗੇ, ਲੋਕ ਲੱਗੇ ਹੋਏ ਸੀਗੇ ਅਤੇ ਇੱਕੋ ਦਮ ਮਤਲਬ ਪਤਾ ਲੱਗਿਆ, ਰੌਲਾ ਪਿਆ ਉਹਦੇ ਨਾਲ, ਫਿਰ ਅਸੀਂ ਗਲੀ 'ਚ ਸਾਰੇ ਇਕੱਠੇ ਹੋਏ, ਫਿਰ ਅਸੀਂ ਆਪ ਹੀ ਪਾਣੀ ਨਾਲ ਟੈਂਕੀਆਂ ਤੋਂ ਪਾਣੀ ਸਿੱਟ ਸਿੱਟ ਕੇ ਅਸੀਂ ਅੱਗ ਨੂੰ ਥੋੜ੍ਹਾ ਜਿਹਾ ਕਾਬੂ ਕੀਤਾ ਅਤੇ ਥੋੜ੍ਹੀ ਲੇਟ ਹੋ ਗਈ ਸੀ ਫਾਇਰ ਬ੍ਰਿਗੇਡ ਵੀ, ਚਲੋ ਆ ਗਏ ਸੀ ਉੱਦਾਂ ਤਾਂ।
ਅੱਛਾ ਜੀ। ਤੇ ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਤਾਂ ਵੀਰੇ ਤੁਹਾਡੇ ਸਾਹਮਣੇ ਆ, ਕਾਫੀ ਹੋ ਗਿਆ। LEDਆਂ ਲੋਡ ਸੀਗੀਆਂ ਕਿਸੇ ਦਾ, ਆਪਾਂ ਲੋਡਿੰਗ ਗੱਡੀ ਚਲਾਉਂਦੇ ਸੀਗੇ ਜੀ ਅਤੇ ਨਾਲ ਆਪਣੀ ਐਕਟੀਵਾ ਵੀ ਖੜ੍ਹੀ ਸੀਗੀ ਅਤੇ ਇੱਕ ਐਕਟੀਵਾ ਹੋਰ ਸੀ ਇਹਨਾਂ ਦੀ ਅਤੇ ਇੱਕ ਇਹਨਾਂ ਦੀ ਗੱਡੀ ਸੀਗੀ।
ਅੱਛਾ, ਕਿਹੜੀ ਜਗ੍ਹਾ ਹੋਇਆ ਜੀ ਇਹ?
ਇਹ ਈਸ਼ਰ ਨਗਰ ਜੀ।
ਸਰ, ਅੱਗ ਸਾਨੂੰ 23:38 ਤੇ ਫੋਨ ਆਇਆ ਸੀ ਕਿ ਗਿਲਜ਼ ਗਾਰਡਨ ਦੇ ਕੋਲ ਘਰ ਵਿੱਚ ਅੱਗ ਲੱਗੀ ਆ। ਅਸੀਂ ਤੁਰੰਤ ਮੌਕਾ ਅੱਗ ਦੇ ਇੱਕ ਫਾਇਰ ਟੈਂਡਰ ਲੈ ਕੇ ਆਏ ਹਾਂ ਅਤੇ ਆ ਕੇ ਦੇਖਿਆ ਤਾਂ ਇੱਕ ਕਾਰ ਨੂੰ ਅੱਗ ਲੱਗੀ ਸੀ, ਵਿੱਚ ਇੱਕ ਆਟੋ ਸੀ ਜਿਹਦੇ 'ਚ LED ਲੱਗੀਆਂ ਹੋਈਆਂ ਸੀ, ਦੋ ਘਰ 'ਚ ਐਕਟੀਵਾ ਸੀ, ਉਹਨਾਂ ਨੂੰ ਅੱਗ ਲੱਗੀ ਸੀ ਅਤੇ ਉਹ ਅਸੀਂ ਅੱਗ ਮਲ ਕੇ ਬੁਝਾ ਤੀ ਜੀ।
ਕਿੰਨੇ ਵਜੇ ਤੁਹਾਨੂੰ ਫੋਨ ਆਇਆ ਤੇ ਕਿੰਨੀ ਗੱਡੀ ਲੱਗ ਗਈ?
23:38 ਤੇ ਸਾਨੂੰ ਕੋਲ ਆਈ ਸੀ ਅਤੇ ਉਸ ਤੋਂ ਬਾਅਦ ਅਸੀਂ ਮੌਕਾ ਅੱਗ 'ਤੇ ਪਹੁੰਚੇ ਹਾਂ ਅਤੇ ਆ ਕੇ ਅੱਗ ਬੁਝਾਈ ਅਸੀਂ ਅਤੇ ਤਕਰੀਬਨ ਸਾਨੂੰ 25-30 ਮਿੰਟ ਲੱਗ ਗਏ ਅੱਗ ਬੁਝਾਉਂਦੇ, ਮਤਲਬ ਕਿ ਇੱਕ ਗੱਡੀ ਨਾਲ ਅਸੀਂ ਪੂਰਾ ਤਰ੍ਹਾਂ ਕੰਟਰੋਲ ਕਰ ਲਿਆ।
ਕਿਹੜਾ ਏਰੀਆ ਸਰ ਇਹ?
ਅੱਗ ਗਿਲਜ਼ ਗਾਰਡਨ ਵਾਲਾ ਰੋਡ ਦੱਸਿਆ ਜਾ ਰਿਹਾ ਜੀ।
ਠੀਕ ਹੈ ਸਰ। ਹਾਂਜੀ ਸਰ, ਇੱਥੇ ਪਹੁੰਚੇ ਹੋ, ਹੋਇਆ ਕੀ ਸਰ?
ਹਾਂਜੀ।
ਇੱਥੇ ਪਹੁੰਚੇ ਹੋ, ਅੱਗ ਲੱਗੀ, ਕੀ ਕਾਰਨ ਪਤਾ ਲੱਗਿਆ ਕੁਛ?
ਅੱਗ ਦਾ ਕੋਈ ਏਸੀ ਆ, ਏਸੀ ਤੋਂ ਕੰਪਰੈਸਰ ਤੋਂ ਅੱਗ ਪਈ ਆ ਕੇ।
ਤੇ ਕਿੰਨਾ ਕੁ ਨੁਕਸਾਨ ਹੋ ਗਿਆ ਜੀ? ਕਿੰਨਾ ਕੁ ਨੁਕਸਾਨ ਹੋ ਗਿਆ, ਕੀ ਕੀ ਸੀਗਾ?
ਨੁਕਸਾਨ ਦੋ ਗੱਡੀਆਂ ਨੇ ਤੇ ਦੋ ਹੈਗੇ ਐਕਟਿਵਾ ਨੇ, ਉਹਨਾਂ ਦਾ ਨੁਕਸਾਨ ਆ।
ਅੱਛਾ ਜੀ।
ਮਾਲ ਸੀਗਾ, LCD ਦਾ ਲੋਡ ਕੀਤੀ ਹੋਈ ਸੀਗੀ।
ਗੱਡੀਆਂ 'ਚ LCD ਆ ਨੇ, ਦੇਖਦੇ ਆ ਬਾਕੀ ਸਵੇਰੇ ਤਫਤੀਸ਼ ਕਰਦੇ ਆ ਵੀ ਪਤਾ ਕਰਦੇ ਆ ਵੀ ਹਾਂ ਕਿੱਦਾਂ, ਬਾਕੀ ਜੇ ਕੋਈ ਹੋਰ ਕਾਰਨ ਹੋਇਆ ਅੱਗ ਦਾ।
ਕਿੰਨੇ ਵਜੇ ਅੱਗ ਲੱਗੀ ਜੀ? ਕਿੰਨੇ ਵਜੇ, ਕਿੰਨੇ ਵਜੇ ਅੱਗ ਲੱਗੀ ਹੈ?
ਹੈ ਜੀ, ਆਹ ਸਾਨੂੰ ਹੁਣ ਹੀ ਪਤਾ ਲੱਗਿਆ, 10 ਮਿੰਟ ਪਹਿਲਾਂ ਹੀ ਪਹੁੰਚ ਗਏ ਜੀ।
ਕਿਹੜਾ ਏਰੀਆ ਸਰ? ਏਰੀਆ ਕਿਹੜਾ ਹੈ?
ਇਹ ਈਸਰ ਨਗਰ ਦਾ ਏਰੀਆ, ਆਪੋਜ਼ਿਟ ਗਿੱਲ ਗਾਰਡਨ ਕੋਲ।